जै कारा शेरावाली माता दा, बोल साचे दरबार की जय। ਜੈ ਮਾਤਾ ਦੀ ਦੋਸਤੋ, ਅੱਜ ਅਸੀਂ ਕੀਤੀ ਸੀ Kanjak Pooja ਤੇ ਸਵੇਰ ਜਲਦੀ ਉੱਠ ਕੇ ਪ੍ਰਸ਼ਾਦ ਵਗੈਰਾ ਬਣਾਇਆ। ਸਭ ਤੋਂ ਪਹਿਲਾਂ ਮੈਂ ਬਣਾਇਆ ਸੂਜੀ ਦਾ ਪ੍ਰਸ਼ਾਦ ਤੇ ਮੈਂ ਸੂਜੀ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੋਇਆ ਤੇ ਆਪਾਂ ਥੋੜ੍ਹੇ ਜਿਹੇ ਕਿਸ਼ਮਿਸ਼ ਵਗੈਰਾ ਲਈ ਆ, ਨਾਲ ਪਾਣੀ ਰੱਖ ਲਿਆ ਹੋਇਆ, ਵਿੱਚ ਹੀ ਚੀਨੀ ਪਾਤੀ ਹੋਈ ਸੀ। ਜਿੰਨੀ ਸੂਜੀ ਲਈ ਉਨਾ ਹੀ ਚੀਨੀ ਲਈ ਸੀ। ਤੇ ਸੂਜੀ ਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਵਿੱਚ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਸਾਰਾ ਇਕੱਠਾ ਨਹੀਂ ਪਾਣਾ। ਅਗਰ ਆਪਾਂ ਇੱਕੋ ਦਮ ਪਾਣੀ ਪਾ ਦਾਂਗੇ ਤਾਂ ਜਲਣ ਦਾ ਵੀ ਡਰ ਹੁੰਦਾ, ਹੱਥ ਪੈਰ ਜਲ ਸਕਦਾ ਆ। ਤੇ ਇਹਦੇ ਵਿੱਚ ਮੈਂ ਇੱਕ ਕਟੋਰੀ ਸੂਜੀ ਵੱਡੀ ਕਟੋਰੀ ਤੇ ਇੱਕ ਕਟੋਰੀ ਵੱਡੀ ਚੀਨੀ ਲਈ ਸੀ। ਤੇ ਪਾਣੀ ਆਪਾਂ 3 ਗੁਣਾ ਲਵਾਂਗੇ ਸੂਜੀ ਦੇ ਪ੍ਰਸ਼ਾਦ ਵਿੱਚ। ਪਾਣੀ ਘੱਟ ਹੋਇਆ ਤਾਂ ਪ੍ਰਸ਼ਾਦ ਫਿਰ ਗਲੇ ਨੂੰ ਲੱਗਦਾ। ਇੱਥੇ ਆਪਾਂ ਮੇਵੇ ਵੀ ਐਡ ਕਰ ਦੇਣੇ ਆ। ਪਰਮਾਤਮਾ ਦਾ ਨਾਮ ਲੈ ਕੇ ਬਣਾਓ, ਸਭ ਕੁਛ ਵਧੀਆ ਹੀ ਬਣਦਾ ਆ। ਤੇ ਇੱਥੇ ਹੁਣ ਆਪਣਾ ਪ੍ਰਸ਼ਾਦ ਬਣ ਕੇ ਤਿਆਰ ਆ। ਥੋੜ੍ਹਾ ਬਹੁਤਾ ਪਾਣੀ ਸੁਕਾ ਕੇ ਤੇ ਥੋੜ੍ਹਾ ਇੱਦਾਂ ਹੀ ਛੱਡ ਦੇਣਾ ਆਪਾਂ, ਕਿਉਂਕਿ ਸੂਜੀ ਪਾਣੀ ਜ਼ਿਆਦਾ ਐਬਜ਼ਰਬ ਕਰਦੀ ਹੈ। ਹੁਣ ਆਪਾਂ ਬਣਾਵਾਂਗੇ ਚਨੇ ਦਾ ਪ੍ਰਸ਼ਾਦ। ਤੇ ਚਨੇ ਮੈਂ ਉਬਾਲ ਲਏ ਸੀਗੇ ਤੇ ਇੱਧਰ ਰੱਖ ਲਿਆ ਕੜਾਹੀ ਵਿੱਚ ਤੇਲ, ਨਾਲ ਆਪਾਂ ਲਿਆ ਜੀਰਾ ਤੇ ਬੇਸਿਕ ਜਿਹੇ ਮਸਾਲੇ, ਧਨੀਆ, ਲਾਲ ਮਿਰਚ, ਨਮਕ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਐਡ ਕਰਨ ਨਾਲ ਕੀ ਹੁੰਦਾ ਆ, ਜਦੋਂ ਆਪਾਂ ਤੇਲ ਵਿੱਚ ਇਹ ਮਸਾਲੇ ਪਾਣੇ ਆ ਤਾਂ ਮਸਾਲੇ ਜਲਣਗੇ ਨਹੀਂ ਤੇ ਬਹੁਤ ਵਧੀਆ ਪ੍ਰਸ਼ਾਦ ਬਣਦਾ ਆ। ਪਹਿਲਾਂ ਹੁਣ ਆਪਾਂ ਜੀਰਾ ਐਡ ਕਰ ਲੈਣਾ, ਫਿਰ ਇਹ ਮਸਾਲੇ ਐਡ ਕਰ ਲੈਣੇ ਆ। ਬਿਲਕੁਲ ਵੀ ਜਲਦੇ ਨਹੀਂ ਹੈਗੇ ਮਸਾਲੇ, ਪੱਕ ਜਾਂਦੇ ਆ। ਤੁਸੀਂ ਚਾਹੋ ਤਾਂ ਹਲਦੀ ਵੀ ਐਡ ਕਰ ਸਕਦੇ ਹੋ, ਬਟ ਮੈਂ ਨਹੀਂ ਕੀਤੀ ਹਲਦੀ ਐਡ। ਮਸਾਲੇ ਹੁਣ ਪੱਕ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਹੌਲੀ ਹੌਲੀ ਕਰਕੇ ਚਨੇ ਐਡ ਕਰਾਂਗੇ। ਇਸ ਮਸਾਲੇ ਨੂੰ ਬਹੁਤ ਜ਼ਿਆਦਾ ਦੇਰ ਨਹੀਂ ਪਕਾਉਣਾ, ਆਪਾਂ 2-3 ਸੈਕਿੰਡ ਵਾਸਤੇ ਹੀ ਪਕਾਉਣਾ ਆ। ਤੇ ਇੱਧਰ ਸਾਡੇ ਘਰ ਦੇ ਬਾਹਰ ਦਾ ਵਿਊ ਦੇਖੋ, ਸਵੇਰ 6 ਵਜੇ ਹੀ ਬਹੁਤ ਤੇਜ਼ ਧੁੱਪ ਆ ਜਾਂਦੀ ਹੈ ਸਾਡੇ। ਸਵੇਰ 5 ਵਜੇ ਨਹਾ ਧੋ ਕੇ ਮੈਂ 5 ਵਜੇ ਪ੍ਰਸ਼ਾਦ ਬਣਾਉਣਾ ਸਟਾਰਟ ਕੀਤਾ ਸੀਗਾ। ਨਾਲ ਨਾਲ ਮੈਂ ਆਟਾ ਵੀ ਗੁੰਨ ਕੇ ਰੱਖ ਲਿਆ ਸੀਗਾ ਪੂੜੀਆਂ ਵਾਸਤੇ। ਤੇ ਜੇ ਨਾਲੋਂ ਨਾਲ ਕੰਮ ਕਰੀ ਚੱਲੋ ਸਾਰੇ ਤਾਂ ਆਪੇ ਜਲਦੀ ਹੋ ਜਾਂਦਾ ਆ। 8 ਵਜੇ ਤੱਕ ਤਾਂ ਕੰਨਿਆ ਪੂਜਨ ਕਰਕੇ ਅਸੀਂ ਫ੍ਰੀ ਬਿਲਕੁਲ ਹੋ ਗਏ ਸੀ। ਇੱਧਰ ਸਾਰੇ ਚਨੇ ਆਪਾਂ ਐਡ ਕਰਤੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਆ। ਹੁਣ ਪਾਣੀ ਨੂੰ ਸੁਕਾਉਣਾ, ਜਿਹੜਾ ਪਾਣੀ ਹੋਊਗਾ ਛੋਲਿਆਂ ਦੇ ਵਿੱਚ ਉਹ ਸਾਰਾ ਸੁਕਾਉਣਾ ਆ। ਤੇ ਜਦੋਂ ਤੱਕ ਚਨੇ ਤੇਲ ਛੱਡ ਨਹੀਂ ਦਿੰਦੇ, ਉਦੋਂ ਤੱਕ ਆਪਾਂ ਸਿਮ ਗੈਸ 'ਤੇ ਰੱਖ ਕੇ ਪਕਾਈ ਜਾਵਾਂਗੇ। ਦੇਖੋ, ਤੇਲ ਅਲੱਗ ਹੋ ਗਿਆ। ਤੇ ਇੱਧਰ ਮੈਂ ਆਟਾ ਤਿਆਰ ਜਿਹੜਾ ਕੀਤਾ ਹੋਇਆ ਸੀਗਾ, ਜਿਹਨੇ ਨੂੰ ਚਨੇ ਬਣ ਰਹੇ ਸੀ, ਉਨੀ ਦੇਰ ਨੂੰ ਮੈਂ ਪੂੜੀਆਂ ਵਗੈਰਾ ਵੇਲ ਕੇ ਤਿਆਰ ਕਰ ਲਈਆਂ। ਤੇ ਇੱਧਰ ਪੂੜੀਆਂ ਵਾਸਤੇ ਜਿਹੜਾ ਆਪਾਂ ਆਟਾ ਗੁੰਨਣਾ, ਉਹ ਥੋੜ੍ਹਾ ਕੈੜਾ ਗੁੰਨਣਾ ਆ, ਪਤਲਾ ਨਹੀਂ ਗੁੰਨਣਾ, ਫਿਰ ਪੂੜੀਆਂ ਵਧੀਆ ਨਹੀਂ ਬਣਦੀਆਂ। ਤੇ ਇੱਧਰ ਕੜਾਹੀ ਧੋ ਕੇ ਮੈਂ ਇਹਦੇ ਵਿੱਚ ਤੇਲ ਰੱਖ ਲਿਆ ਹੋਇਆ। ਪਹਿਲੀ ਪੂੜੀ ਆਪਾਂ ਗਊ ਮਾਤਾ ਵਾਸਤੇ ਕੱਢਾਂਗੇ ਤੇ ਕੱਢ ਕੇ ਸਾਈਡ 'ਤੇ ਰੱਖ ਦਾਂਗੇ। ਫਿਰ ਅਗਰ ਤੁਸੀਂ ਆਪਣੇ ਘਰੇ ਸਮਰੱਥ ਹੋ ਤਾਂ ਸਭ ਤੋਂ ਖਾਣਾ ਬਣਾਓ ਤਾਂ ਸਭ ਤੋਂ ਪਹਿਲਾਂ ਪਹਿਲਾ ਜਿਹੜਾ ਫੁਲਕਾ ਪ੍ਰਸ਼ਾਦਾ ਉਹ ਤੁਸੀਂ ਗਾਂ ਵਾਸਤੇ ਕੱਢੋ, ਬਾਅਦ ਵਾਲਾ ਪ੍ਰਸ਼ਾਦਾ ਉਹ ਤੁਸੀਂ ਕੁੱਤੇ ਨੂੰ ਪਾਓ। ਤੇ ਇੱਧਰ ਦੇਖੋ, ਮੈਂ ਪੂੜੀਆਂ ਵੀ ਬਣਾ ਕੇ ਤਿਆਰ ਕਰ ਲਈਆਂ ਤੇ ਮਾਤਾ ਰਾਣੀ ਨੂੰ ਹੁਣ ਭੋਗ ਲਗਾ ਲਿਆ ਸਭ ਤੋਂ ਪਹਿਲਾਂ। ਮਾਤਾ ਰਾਣੀ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ, ਸਭ ਦੀਆਂ ਝੋਲੀਆਂ ਭਰੇ, ਸਭ ਦੇ ਕਾਰਜ ਰਾਸ ਕਰੇ, ਸਭ 'ਤੇ ਮਿਹਰ ਕਰੇ। ਤੇ ਨਾਲ ਦੀ ਨਾਲ ਮੈਂ ਜਾ ਕੇ ਹੋਰ ਪੂੜੀਆਂ ਕੱਢ ਲਈਆਂ ਸੀ ਤੇ ਇੱਧਰ ਆਪਾਂ ਥਾਲੀਆਂ ਸਜਾ ਲਈਆਂ ਕੰਜਕਾਂ ਵਾਸਤੇ ਤੇ ਸਾਰੀਆਂ ਥਾਲੀਆਂ ਤਿਆਰ ਕਰ ਲਈਆਂ ਹੌਲੀ ਹੌਲੀ। ਨਾਲ ਦੀ ਨਾਲ ਆਪਾਂ ਇੱਧਰ ਕੰਜਕ ਪੂਜਨ ਕੀਤਾ ਤੇ ਸਾਡੇ ਜਿਹੜੇ ਨੇਬਰਸ ਨੇ ਉੱਪਰ ਵਾਲੇ ਦੀਦੀ, ਉਹ ਵੀ ਆ ਗਏ ਸੀ ਵਿੱਚ ਨਾਲ ਹੈਲਪ ਕਰਾਉਣ। ਬਾਅਦ ਵਿੱਚ Kanjak Pooja ਤੋਂ ਬਾਅਦ ਲਵਦੀਪ ਦੇ ਪਾਪਾ ਨੇ ਸਾਰੀਆਂ ਕੰਜਕਾਂ ਨੂੰ ਮੱਥਾ ਟੇਕਿਆ ਤੇ ਸਭ ਕੁਝ ਬਹੁਤ ਵਧੀਆ ਵਧੀਆ ਹੋ ਗਿਆ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਜੈ ਮਾਤਾ ਦੀ ਜੀ ਸਭ ਨੂੰ। ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। Thanks for watching. ਬਹੁਤ ਬਹੁਤ ਧੰਨਵਾਦ।